ਕਲਵਿੰਦਰ ਕੌਰ ਭੈਣ ਦੇ ਨਾਲ ਖੜੇ ਆ ਜੋ ਉਹਨੇ ਕੀਤਾ ਕੰਮ ਉਹ ਬਹੁਤ ਹੀ ਸਲੰਘਾਜੋਗ ਆ ਤੇ ਉਹ ਜਦ ਕੰਗਣਾ ਰੌਤ ਕਿਸਾਨੀ ਮੋਰਚੇ 'ਚ ਬੀਬੀਆਂ ਭੈਣਾਂ ਨੂੰ ਗਲਤ ਬੋਲਦੀ ਸੀ ਵੀ ਟਕੇ ਟਕੇ ਤੇ 100-100 ਰੁਪਏ ਵਿੱਚ ਲਿਆਂਦੀਆਂ ਹੋਈਆਂ ਔਰਤਾਂ ਨੇ ਤੇ ਉਹ ਕਲਵਿੰਦਰ ਕੌਰ ਦੀ ਉਸ ਟਾਈਮ ਉਸ ਦੀ ਮਾਂ ਵੀ ਨਾਲ ਸੀ ਕਿਸਾਨੀ ਸੰਘਰਸ਼ ਤੇ ਉਸ ਦੇ ਗੁੱਸੇ ਵਜੋਂ ਉਹਨੇ ਕੰਗਣਾ ਰੌਤ ਦੇ ਰਣਾਉ ਦੇ ਥੱਪੜ ਮਾਰਿਆ ਤੇ ਏ ਅਸੀਂ ਕੁਲਵਿੰਦਰ ਕੌਰ ਦੇ ਨਾਲ ਆ ਤੇ ਸਾਰੇ ਇੱਕ ਸਾਰੇ ਕਿਸਾਨ ਸਾਰਾ ਪੰਜਾਬ ਉਹਨਾਂ ਦੇ ਨਾਲ ਖੜਾ ਤੇ ਅਸੀਂ ਬਾਕੀ ਕੁਲਵਿੰਦਰ ਕੌਰ ਦੀ ਸਹਿਤਾ ਵਜੋਂ ਰਾਸੀ 50000 ਰੁਪਇਆ ਐਲਾਨ ਕਰਦੇ ਆ ਮੈਂ ਪਰਮਿੰਦਰ ਸਿੰਘ ਮੰਗਟ 50000 ਰੁਪਇਆ ਕੁਲਵਿੰਦਰ ਕੌਰ ਨੂੰ ਅਸੀਂ ਰਾਸੀ ਦਵਾਂ ਉਹ ਵੇਖੋ ਜਿਹੜਾ ਇਹਨਾਂ ਦਾ ਲਾ ਲਾ ਕੇ ਜਿਹੜਾ ਕੱਢਿਆ ਜਾ ਰਿਹਾ ਉਹ ਕੋਈ ਐਸਾ ਕਿਵੇਂ ਪੂਰਾ ਸਲੋ ਨਾਲੋਂ ਕੋਈ ਫਸਾ ਲਾ ਉਹ ਜਿਵੇਂ ਹੁਣ ਕਹਿੰਦੇ ਸਰਕਾਰ ਕਹਿੰਦੀ ਆ ਵੀ ਅਸੀਂ ਬੇਟੀ ਦਾ ਕੁਲਵਿੰਦਰ ਕੌਰ ਨੂੰ ਵੀ ਅਸੀਂ ਨੌਕਰੀ ਤੋਂ ਬਰਖਾਸਤ ਕਰਾਂਗੇ ਉਸ ਨੂੰ ਉਦੋਂ ਪਹਿਲਾਂ ਕਈ ਕੰਪਨੀਆਂ ਹਾਲਾਂਕਿ ਇੱਕ ਫਿਲਮ ਫਿਲਮ ਸਟਾਰ ਬੰਦੇ ਨੇ ਵੀ ਕਿਹਾ ਵੀ 1 ਲੱਖ ਰੁਪਏ ਦੀ ਨੌਕਰੀ ਉਹ ਮੈਂ ਦਊਗਾ ਇੱਕ ਅੰਮ੍ਰਿਤਸਰ ਦਾ ਹਸਪੀਟਲ ਆ ਤੇ ਉਹਨਾਂ ਨੇ ਵੀ ਉਹਨਾਂ ਨੂੰ ਆਫਰ ਕੀਤਾ ਵੀ 1 ਲੱਖ ਰੁਪਿਆ ਅਸੀਂ ਉਹਨੂੰ ਨੌਕਰੀ ਪਰ ਮਹੀਨਾ ਦਵਾਂਗੇ ਤੇ ਹੋਰ ਬਾਕੀ ਸਾਰਾ ਪੰਜਾਬ ਉਹਨਾਂ ਦੇ ਨਾਲ ਖੜਾ ਤੇ ਬਾਕੀ ਸਹਿਤਾਕਰਨ ਨੂੰ ਵੀ ਅਜੇ ਹੋਰ ਵੀ ਸਮਾਜ ਸਮਾਜ ਸੇਵਕ ਜਥੇਬੰਦੀਆਂ ਨੂੰ ਮੈਂ ਵੀ ਅਪੀਲ ਕਰਦਾ ਵੀ ਉਹਦੇ ਨਾਲ ਵੱਧ ਤੋਂ ਵੱਧ ਖੜੋ ਤੇ ਬਾਕੀ ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਆ ਵੀ ਉਹਨੂੰ ਜਿਹੜਾ ਸਸਪੈਂਡ ਕੀਤਾ ਉਹਨੂੰ ਬਹਾਲ ਕੀਤਾ ਜਾਵੇ ਜੀ ਕੀ ਨਾਮ ਆ ਜੀ ਨਿਰਭਲ ਸਿੰਘ ਜੀ ਨਿਰਭਲ ਸਿੰਘ ਜੀ ਅੱਜ ਜਿਹੜੀ ਕੀ ਮੀਟਿੰਗ ਕਰੀ ਆ ਪੀਜ ਅੱਜ ਦੇ ਵਿੱਚ ਇਹ ਮੀਟਿੰਗ ਹੈ ਮੈਂ ਵੀ ਕੱਲ ਜਿਹੜੀ 에어ਪੋਰਟ ਚੰਡੀਗੜ੍ਹ ਘਟਨਾ ਵਾਪਰੀ ਏ ਉੱਥੇ ਸਾਡੀ ਇੱਕ ਬੱਚੀ ਹੈ ਕੁਲਵਿੰਦਰ ਕੌਰ ਉਨੇ ਜਦੋਂ ਚੈਕਿੰਗ ਦੇ ਦੌਰਾਨ ਉਹਨੂੰ ਕਿਹਾ ਵੀ ਆਹ ਕੰਮ ਕਰੋ ਤੁਸੀਂ ਤੇ ਉਹਨਾਂ ਨੇ ਅੱਗੋਂ ਉਹਨੂੰ ਸ਼ਬਦਾਵਲੀ ਗਲਤ ਬੋਲੀ ਤਾਂ ਫਿਰ ਉਹਨਾਂ ਨੇ ਉੱਤੇ ਵਿਰੋਧ ਕਾਰਵਾਈ ਕਰਤੀ ਜਾਂ ਥੱਪੜ ਮਾਰਤਾ ਕੁਝ ਵੀ ਕਰਤਾ ਥੱਪੜ ਮਾਰਿਆ ਕੰਗਨਾ ਰਨੋ ਦੇ ਜਿਹੜੀ ਨਵੀਂ-ਨਵੀਂ ਐਮਪੀ ਬਣ ਕੇ ਆਈ ਸੀ ਕਿਉਂਕਿ ਉਸ ਤੋਂ ਪਹਿਲਾਂ ਵੀ ਜਦੋਂ ਸਾਡਾ ਕਿਸਾਨੀ ਮੋਰਚਾ ਲੱਗਾ ਸੀ ਉਦੋਂ ਵੀ ਇਹਨੇ ਬਹੁਤ ਜ਼ਿਆਦਾ ਇੱਧਰ-ਉੱਧਰ ਬਕਵਾਸਬਾਜ਼ੀ ਕੀਤੀ ਸੀ ਵੀ ਇਹ ਖਾਲਸਤਾਨੀ ਆ ਗਏ ਅੱਤਵਾਦੀ ਆ ਗਏ ਵੀ ਇਹ ਖਲ ਅਸਵਾਦੀ ਵੱਡਾ ਫੋਟੋ ਰੁਪਈਆ ਦੇ ਝਿਕਣ ਵਾਲੀਆਂ ਔਰਤਾਂ ਨੇ ਹੁਣ ਜਦੋਂ ਕਿਸੇ ਦੀ ਮਾਂ ਭੈਣ ਨੂੰ ਕੋ ਬੋਲੇਗਾ ਸਾਹਮਣੇ ਜੇ ਕੋਈ ਆਏਗਾ ਤੇ ਫਿਰ ਉਤੇ ਤਾਂ ਇਹ ਸੁਭਾਅਕ ਹੀ ਵੀ ਗੁੱਸਾ ਤੇ ਆਵੇਗਾ ਹੀ ਪਰ ਉਸ ਤੋਂ ਬਾਅਦ ਵੀ ਜਦੋਂ ਇਹਨੂੰ ਤਾਂ ਵੀ ਥੱਪੜ ਵੱਜਣ ਤੋਂ ਬਾਅਦ ਵੀ ਅਕਲ ਨਹੀਂ ਆਈ ਇਹਦੀ ਭੈਣ ਨੇ ਵੀ ਫਿਰ ਉਲਟਾ ਫਗਵਾਦਵਾਜੀ ਫਿਰ ਕੀਤੀ ਏ ਜਦ ਕਿ ਇਹਨਾਂ ਲੋਕਾਂ ਤੇ ਪਰਚਾ ਕਰਨਾ ਬੰਦ ਹੈ ਖਾਲਸਤਾਨੀ ਦਾ ਟੈਗ ਤੇ ਤੁਸੀਂ ਸਾਨੂੰ ਆਪੇ ਹੀ ਦੇ ਰਹੇ ਹੋ ਜਦ ਕਿ ਅਸੀਂ ਤਾਂ ਕੋਈ ਗੱਲ ਨਹੀਂ ਕਰ ਰਹੇ ਜੇ ਤੁਸੀਂ ਜ਼ਬਰਦਸਤੀ ਸਾਨੂੰ ਬਣਾਓਗੇ ਤੇ ਫਿਰ ਅਸੀਂ ਕੀ ਕਹਿ ਸਕਨੇ ਆ ਵੀ ਸਾਣਾ ਨਾ ਬਣਾਓ ਜਦੋਂ ਕਿਸੇ ਤੇ ਗੱਲ ਤੁਸੀਂ ਥੋ ਵੀ ਦਿੱਤੀ ਤਾਂ ਫਿਰ ਠੀਕ ਹੈ ਜੋ ਕੁਛ ਤੁਸੀਂ ਕਹਿੰਦੇ ਹੋ ਠੀਕ ਹੈ ਪਰ ਤੁਹਾਡੀ ਇਹ ਗੱਲ ਉਹ ਗੱਲ ਤੇ ਕੋਈ ਇੱਥੇ ਕਿਸੇ ਦਾ ਕੋਈ ਵਿਵਾਦ ਨਹੀਂ ਸਾਰੇ ਭੈਣ ਭਰਾ ਬੜੇ ਪਿਆਰ ਵਧੀਆ ਮਾਹੌਲ ਚ ਰਹਿ ਰਹੇ ਨੇ ਔਰ ਤੁਹਾਡੇ ਸਾਰੇ ਇੰਡੀਆ ਦੇ ਨਾਲੋਂ ਪੰਜਾਬ ਦੇ ਵਿੱਚ ਵਧੀਆ ਮਾਹੌਲ ਹੈ ਤੁਸੀਂ ਆ ਕੇ ਚਾਰ ਦਿਨ ਵੇਖੋ ਇੱਥੇ ਤੁਹਾਨੂੰ ਪਤਾ ਲੱਗੇ ਤੁਸੀਂ ਬਾਹਰ ਹਵਾ ਚ ਗੱਲਾਂ ਮਾਰੀ ਜਾਂਦੇ ਹੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਆਪਣੇ ਜਿਹੜੇ ਤੁਸੀਂ ਗਲਤ ਸ਼ਬਦਾਵਲੀ ਵਰਤਦੇ ਹੋ ਇੱਥੇ ਕੋਈ ਸੁਣ ਕੋਚ ਕਰੋ ਤੇ ਜੇ ਜੇ ਕੋਈ ਇਸ ਤਰ੍ਹਾਂ ਬੋਲੇਗਾ ਉਦੇ ਵਿਰੁੱਧ ਤੇ ਫਿਰ ਆਹੀ ਕੁਛ ਹੋਣਾ